ਵੀਰ ਜੀ, ਆਓ ਗੱਲਬਾਤ ਕਰੀਏ, ਜਿਵੇਂ ਦਿਨੋਂ ਦਿਨ ਠੰਡ ਵੱਧ ਰਹੀ ਆ, ਬਾਲਣ ਦੀ ਲੋੜ ਪੈਂਦੀ ਆ ਘਰਾਂ ਦੇ ਵਿੱਚ। ਅੱਜ ਸਾਡੇ ਨਾਲ ਇੱਕ ਬਾਬਾ ਜੀ ਨੇ ਜੋ ਬਾਲਣ ਲੈ ਕੇ ਆ ਰਹੇ ਨੇ, ਆਓ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਤੇ ਬਾਲਣ ਬਾਰੇ ਜਾਣਕਾਰੀ ਵੀ ਇਕੱਠੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂ।
ਹਾਂਜੀ, ਆ ਜਾਓ ਇੱਥੇ।
ਆਹ ਵੇਖੋ ਵੀਰ ਜੀ ਬਾਲਣ, ਆਪਾਂ ਬਾਲਣ ਦਾ ਕਿੰਨਾ ਮਹੱਤਵ ਵਾ। ਹੁਣ ਸਿਆਲ ਆ ਗਿਆ ਵਾ। ਹਾਂ, ਹਾਂ। ਜੇ ਆਪਾਂ ਸਾਗ ਸੂਗ ਬਣਾਉਣਾ ਹੋਵੇ, ਗੋਂਗਲੂ ਗੂੰਗਲੂ ਬਣਾਉਣੇ ਆ, ਪੰਜੀਰੀ ਪੰਜੂਰੀ ਬਣਾਉਣੀ ਹੋਵੇ, ਤੇ ਬਾਲਣ ਦੀ ਮਹੱਤਤਾ ਬੜੀ। ਨਾਲ ਆਪਾਂ ਬਾਲਣ ਸੇਕ ਲੈਣਾ ਵਾ।
ਹਾਂ, ਹਾਂ।
ਤੇ ਨਾਲ ਬਾਲਣ ਦਾ ਅੱਗ ਸੇਕ ਲੈਣੀ ਤੇ ਨਾਲ ਆਪਣੀ ਚੀਜ਼ ਬਣ ਜਾਣੀ। ਹਾਂ। ਕਿਉਂਕਿ ਸਾਗ ਬੜਾ ਵਧੀਆ ਬਣਦਾ ਬਾਲਣ ਦਾ।
ਬਾਲਣ ਦਾ?
ਬਾਲਣ ਸਾਗ ਨਾਲ ਪੰਜੀਰੀ, ਗੋਂਗਲੂ ਹੋ ਗਏ, ਜਿਹੜੀ ਆਪਣੇ ਚੁੱਲ੍ਹੇ ਦੀ ਜਿਹੜੀ ਅੱਗ ਆ ਨਾ, ਨਾਲ ਆਕਸੀਜਨ ਦੀ। ਆ ਵੇਖੋ ਬਾਪੂ ਜੀ ਬਾਲਣ ਲੈ
ਬਾਬਾ, ਸਤਿ ਸ਼੍ਰੀ ਅਕਾਲ। ਦੱਸਣਾ ਚਾਹੁੰਦੇ ਕੁਛ, ਬਾਲਣ ਕੀ ਲੋੜ ਆ?
ਬਾਲਣ ਤੁਹਾਨੂੰ ਪਤਾ ਹੀ ਹੈ ਜੋ।
ਹਾਂ, ਪਤਾ ਹੀ ਆ, ਦੱਸ ਦਿਓ ਹੋਰ ਦੋ ਚਾਰ ਪੁਆਇੰਟ।
ਆ ਵੇਖੋ, ਬਾਲਣ ਪਾਪਾ ਜੀ ਲੈ ਕੇ ਜਾ ਰਹੇ ਨੇ ਆਪਣੇ ਘਰ ਦਾ। ਤੇ ਇਹਨੇ ਵੀ ਚਲੋ ਨਾਲ ਤੇ ਸੇਕ ਲੈਂਦੇ ਆ, ਨਾਲ ਚੀਜ਼ ਬਣ ਜਾਂਦੀ ਆ,
ਕਿਉਂਕਿ ਬਾਲਣ ਸਸਤਾ ਪੈਂਦਾ, ਕਿਉਂ ਬਾਬਾ ਜੀ?
ਹਾਂ, ਸਿਲੰਡਰ ਹੁਣ 1000-1200 ਰੁਪਏ ਹੋ ਗਿਆ ਸਬਸਿਡੀ ਪਾ ਕੇ।
ਸਸਤਾ ਵੀ ਆ।
ਮੋਦੀ ਸਾਹਿਬ ਨੇ ਕਿੰਨੀ ਮਹਿੰਗਾਈ ਕਰਤੀ, ਇਸ ਕਰਕੇ ਆਪਾਂ ਨੂੰ ਬਾਲਣ ਹੀ ਖਾਣਾ, ਕਿਉਂਕਿ ਗਰੀਬ ਮਜ਼ਦੂਰ ਤੁਹਾਨੂੰ ਪਤਾ 1000-1200 ਰੁਪਈਆ ਦੇ ਉਸ ਮਹੀਨੇ ਦਾ ਕਮਾਉਂਦੇ ਆ।
ਕਿਉਂਕਿ ਇਸ ਮਹਿੰਗਾ ਬਹੁਤ ਹੈ ਸਿਲੰਡਰ। ਮੇਰੇ ਖਿਆਲ ਸਿਲੰਡਰ ਬਾਬਾ ਜੀ ਘੱਟੋ ਘੱਟ ਨਹੀਂ ਤੇ 1200 ਰੁਪਈਏ ਦਾ ਆਉਣ ਡਿਆ ਨਵਾਂ।
ਇਸ ਕਰਕੇ ਸਿਲੰਡਰ ਮਹਿੰਗਾਈ ਬਹੁਤ ਹੋ ਚੁੱਕੀ ਹੈ। ਇਸ ਕਰਕੇ ਆਪਾਂ ਨੂੰ ਬਾਲਣ ਵੱਧ ਤੋਂ ਵੱਧ ਘਰਾਂ 'ਚ, ਇਹ ਨਹੀਂ ਵੀ ਦਰਖਤ ਕੱਟਦੇ ਨੇ, ਜਿੱਥੇ ਮਤਲਬ ਥੋੜ੍ਹਾ ਬਹੁਤਾ ਇਹ ਤੇ ਟੁੱਟਾ, ਜਿੱਥੇ ਕੋਈ ਜਿੱਦਾਂ ਰਿੰਡ ਵੱਢ ਲਏ ਜਾਂ ਕੋਈ ਆਪਾਂ ਵੱਢ ਲਏ ਕਿੱਕਰਾਂ ਕੁੱਕਰਾਂ ਪਰ।
ਇਹ ਬਾਬਾ ਜੀ ਸੁੱਕਾ ਬਾਲਣ ਹੈ? ਸੁੱਕਾ ਹੈ? ਤੇ ਕਿਉਂਕਿ ਬਾਲਣ ਜਿਵੇਂ ਅੱਜ ਕੱਲ੍ਹ ਖੋਆ ਮਾਰਨਾ ਘਰਾਂ 'ਚ, ਪਿੰਨੀਆਂ ਬਣਾਉਣੀਆਂ, ਸਰ੍ਹੋਂ ਦੇ ਸਾਗ, ਮੱਕੀ ਦੀਆਂ ਰੋਟੀਆਂ ਲਾਹੁਣੀਆਂ, ਦਾਲ ਸਬਜ਼ੀ, ਇਹਦੇ ਬਾਰੇ ਵੀ ਦੱਸੋ ਕੁਛ, ਦਾਲ ਸਬਜ਼ੀ ਜਾਂ ਹੋਰ ਕੋਈ ਸਭ ਕੁਛ, ਮਤਲਬ ਬਾਲਣ ਕਰਨ ਨਾਲ ਹੀ ਬਣਦਾ ਏ।
ਬਾਲਣ ਨਾਲ ਹੀ ਬਣਦਾ ਵੀਰ ਜੀ, ਜਿੱਦਾਂ ਦਾਲ ਹੋ ਗਈ, ਸਬਜ਼ੀ, ਮੱਕੀ ਦੀਆਂ ਰੋਟੀਆਂ।
ਹਾਂ, ਹਾਂ।
ਤੇ ਕਈ ਤਾਂ ਚਿਕਨ ਵੀ ਬਣਾ ਲੈਂਦੇ ਆ। ਸਾਰਾ ਕੁਝ ਅੱਜ ਕੱਲ੍ਹ ਬਾਲਣ ਤੇ ਕੰਮ ਚੱਲਦਾ, ਬਾਲਣ ਜ਼ਰੂਰੀ ਆ। ਬਾਲਣ ਘਰ ਦਾ ਸਮਝ ਲਓ ਪੁਰਾਣੇ ਦਾ ਵਿਰਾਸਤ ਆ ਬਾਲਣ ਜੀ। ਛੋਟੇ ਹੁੰਦੇ ਦਾਦੇ ਪੜਦਾਦੇ ਆਪਣੇ ਅੱਗ ਸੇਕਣੀ, ਨਾਲ ਮੂੰਗਫਲੀ ਰੋੜੀਆਂ ਖਾਣੀਆਂ। ਹੁਣ ਵੇਖੋ ਦੁੱਲਾ ਭੱਟੀ ਜਿਹੜੀ ਲੋਹੜੀ ਆ, ਉਹ ਵੀ ਬਾਲਣ ਤੇ ਆ।
ਬਾਲਣ ਤੇ।
ਬਾਲਣ ਆਪਾਂ ਰਾਤ ਨੂੰ ਵਿੱਚ ਰੋੜੀਆਂ, ਮੂੰਗਫਲੀ ਸੁੱਟਣੀ, ਫੁੱਲੇ ਸੁੱਟਣੇ।
ਫੁੱਲੇ ਸੁੱਟਣੇ।
ਇਸ ਕਰਕੇ ਅੱਗ ਦੀ ਬੜੀ ਮਹੱਤਤਾ ਵਾ ਤੇ ਆਪਾਂ ਨੂੰ ਬਾਲਣ ਘਰੇ ਰੱਖਣਾ ਚਾਹੀਦਾ।
ਰੱਖਣਾ ਚਾਹੀਦਾ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਮਿਹਰਬਾਨੀ ਜਿਹੜਾ ਤੁਸੀਂ ਸਾਡੇ ਲਈ ਕੀਮਤੀ ਸਮਾਂ ਕੱਢਿਆ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ, ਕਿਉਂਕਿ ਇਹ ਸਿਆਲ ਦੇ ਦਿਨਾਂ 'ਚ ਬਾਲਣ ਦੀ ਬਹੁਤ ਲੋੜ ਪੈਂਦੀ ਆ। ਜੇ ਬਾਲਣ ਹੋਊਗਾ ਘਰੇ, ਅੱਗ ਬਾਲ ਕੇ ਸੇਕ ਲਾਂਗੇ, ਹੱਥ ਸੇਕ ਲਾਂਗੇ। ਕੋਰਾ ਪੈ ਰਿਹਾ, ਠੰਡ ਸਖਤ ਹੋਈ ਆ, ਕਿਉਂਕਿ ਹੁਣ ਜਿਹੜਾ ਸਮਾਂ 2-3 ਮਹੀਨੇ ਦਾ ਸਮਾਂ ਏ, ਉਹ ਇਤਨਾ ਹੀ ਗੁਜ਼ਾਰਾ ਹੋਣਾ ਆਪਣਾ। ਠੰਡ ਕਿੰਨਾ ਚਿਰ ਪਊ ਵੀਰ ਜੀ?
ਠੰਡ ਵੀਰ ਜੀ ਪੈਣੀ ਜਿੱਦਾਂ ਪੋਹ, ਮਾਘ, ਫੱਗਣ, ਮਤਲਬ ਸ਼ਿਵਰਾਤਰੀ, ਹੋਲੇ ਮਹੱਲੇ ਤੱਕ, ਮਾਰਚ ਦੇ ਲਾਸਟ ਤੱਕ ਚੱਲ ਜਾਣੀ, ਪੂਰਾ ਮਾਰਚ ਦੇ 3 ਮਹੀਨੇ ਪਏ ਆ।
3 ਮਹੀਨੇ ਪੂਰੇ ਪਏ ਆ।
3 ਮਹੀਨੇ ਠੰਡ ਬਹੁਤ ਪੈਣੀ, ਇਸ ਕਰਕੇ ਬਾਲਣ ਦੀ ਆਪਾਂ ਨੂੰ ਬਹੁਤ ਜ਼ਰੂਰਤ ਹੈ, ਜਿਹਨੂੰ ਕਹਿੰਦੇ ਨਾ ਐਮਰਜੈਂਸੀ।
ਐਮਰਜੈਂਸੀ।
ਐਮਰਜੈਂਸੀ ਲੋੜ ਰੱਖਣਾ ਹੀ ਚਾਹੀਦਾ।
ਰੱਖਣਾ ਚਾਹੀਦਾ ਹਰੇਕ ਨੂੰ ਘਰੇ, ਹਾਂ।
ਤਾਂ ਧੁੰਦਾਂ, ਕੋਰਾ, ਸਨੋ ਜ਼ਿਆਦਾ ਪੈਂਦੀ, ਇਸ ਕਰਕੇ ਬਾਲਣ ਵੇਖੋ ਜਿਸ ਹਿਸਾਬ ਨਾਲ ਲੋਕੀ ਭਰ ਕੇ ਆ ਰਹੇ ਨੇ।
ਕੋਰਾ। ਹਾਂ, ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ
ਆਹ ਵੇਖੋ ਜੀ, ਬਾਲਣ ਲਿਜਾ ਰਹੇ ਬਾਬਾ ਜੀ। ਬਾਲਣ ਦਾ ਬਹੁਤ ਮਹੱਤਵ ਆ। ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ।
ਕਾਲਾ ਦੇ ਮੇਰਾ ਵੀਰ, ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।